ਬਾ ਬਿਲਕੁਲ ਹੌਲੀ ਹੌਲੀ ਨਜ਼ਾਰੇ ਨਾਲ ਕਲੱਚ ਛੱਡਣਾ, ਰੇਸ ਹਲਕੀ ਹਲਕੀ ਰੇਸ ਦੇ ਹਲਕੀ। ਭਰਾ ਆਪਣਾ ਟਰੈਕਟਰ ਸਿੱਖਦਾ ਆ, ਦੇਖੀ ਇਧਰੋਂ ਆਉਂਦਾ ਤਾਂ ਨਹੀਂ ਕੁਝ। ਦੇਖੋ ਸਾਡਾ ਰਾਜੂ ਕਿੰਨਾ ਸ਼ੌਕੀਨ ਆ, ਦੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲੇ ਆ ਟਰੈਕਟਰ ਲੈਣ। ਟਰੈਕਟਰ ਢਾਬੇ ਤੇ ਖੜਾ ਆ ਸਵੇਰ ਦਾ, ਤੇ ਰਾਜੂ ਦੀ ਰੋਟੀ ਬਣਾਉਣੀ ਆ ਖੂਹ ਤੇ। ਤੇ ਹੁਣ ਆਪਾਂ ਜਾਈਏ ਮਾੜਾ ਜਿਹਾ ਟਰੈਕਟਰ ਲੈ ਆਈਏ, ਧੁੱਪ ਬਹੁਤ ਹੋ ਗਈ, ਧੁੱਪੇ ਖੜਾ ਹੁਣ। ਉਹ ਵੀ ਬੁਲਟ ਵੀ ਆਪਣਾ ਭਰਿਆ ਪਿਆ ਮਿੱਟੀ ਨਾਲ, ਕਿਉਂਕਿ ਦੁੱਧ ਦੁੱਧ ਦਾ ਕੰਮ ਸਾਰਾ ਆਪਾਂ ਨੂੰ ਦੇਖਣਾ ਪੈਂਦਾ। ਹੁਣ ਡੈਡੀ ਗਿਆ ਬਾਹਰ ਨੂੰ ਥੋੜ੍ਹੇ ਦਿਨ, ਮਹੀਨੇ ਡੇਢ ਕੁ ਮਹੀਨੇ ਲਈ। ਰੋਟੀ ਫੜਾ ਦਈਏ ਖੂਹ ਤੇ, ਫੜਾ ਕੇ ਤਾਂ ਟਰੈਕਟਰ ਲੈਣ ਚੱਲਦੇ ਆ ਫਿਰ। ਆ ਵੀ ਕੋਠੀ ਆਪਣੀ ਆ, ਚਾਚੇ ਕੀ ਆ। ਫਸਲਾਂ ਪੱਕਣੀਆਂ ਸ਼ੁਰੂ ਹੋ ਗਈਆਂ। ਆ ਸਰੋਂ ਪਈ ਆ, ਕਣਕਾਂ ਨੇ ਵੀ ਰੰਗ ਬਦਲਤਾ ਹੁਣ। ਇਹ ਆਪਣਾ ਗੁਰੂ ਘਰ ਆ, ਬਾਬਾ ਬੁੰਗਾ ਜੀ, ਬਾਬਾ ਧੰਨਾ ਸਿੰਘ ਜੀ ਦਾ ਗੇਟ ਆ। ਰਾਜੂ ਸਾਡਾ ਲੱਗਾ ਪਾਣੀ ਲਾਉਣ ਤੇ ਸਬਜ਼ੀ ਨੂੰ ਪਾਣੀ ਮੋੜਿਆ। ਇਹ ਆਪਣੀ ਮੋਟਰ ਆ ਗਈ। ਬਾਅਦ ਚੋਂ ਤੁਹਾਨੂੰ ਦਿਖਾਉਂਦੇ ਆ ਘੋੜਾ ਆਪਣਾ ਢਾਬੇ ਤੇ ਖੜਾ ਆ। ਰੋਟੀ ਫੜਾ ਕੇ ਤਾਂ ਫਿਰ ਚੱਲਦੇ ਆ ਲੈਣ। ਹੁਣ ਹੀ ਦਿਖਾਉਂਦੇ ਤੁਹਾਨੂੰ ਜਾ ਕੇ। ਸਰੋਂ ਆਪਾਂ ਵੀ ਵਢਾ ਲਈ ਸੀਗੀ। ਇਹ ਮੋਟਰਾਂ ਆਪਣੀਆਂ ਦੋਨੇ ਹੀ ਇੱਥੇ ਇਕੱਠੀਆਂ ਹੀ ਆ। ਰਾਜੂ ਸਾਡੇ ਦੀ ਸ਼ੌਕੀਨੀ ਦੇਖੋ ਜੀ, ਉਹ ਦੇਖ ਲਓ, ਦੋ ਐਲ ਸੀ ਡੀਆਂ ਬਤਾਲੀ ਇੰਚੀ, ਇੱਕ ਉਹ ਬੱਤੀ ਇੰਚੀ ਥੱਲੇ ਲਾਈ ਆ। ਆਹ ਦੇਖ ਲਓ, ਬਾਬਿਆਂ ਨੂੰ ਵੀ ਬਹੁਤ ਮੰਨਦਾ, ਮਾਤਾ ਨੂੰ, ਬਾਬਿਆਂ ਨੂੰ। ਘੁੰਮਣ ਫਿਰਨ ਦੀ ਇਹਨੂੰ ਬਹੁਤ ਆ, ਘੁੰਮਣ ਫਿਰਨ ਕਿਤੇ ਨਾ ਕਿਤੇ ਆ ਦੇਖ ਲਓ ਜਾਂਦਾ ਹੀ ਰਹਿੰਦਾ, ਕਦੀ ਮਾਤਾ ਦੇ, ਕਦੀ ਬਾਬੇ ਦੇ। ਉਹ ਖੜਾ ਝੋਟਾ ਆਪਣਾ, ਗੇੜੀਆਂ ਲਾਉਣ ਲੱਗੇ ਆ। ਉੱਤਰ ਕੇ ਚਲੇ ਗਿਆ ਅੰਦਰ ਨੂੰ।
ਹਾਂਜੀ।
ਫੋਟੋ ਕਰਾਣੀ, ਫੋਟੋ?
ਹਾਂ, ਫੋਟੋ ਕਰਾਉਣੀ ਸੀ ਤੁਹਾਡੇ ਨਾਲ। ਅੱਛਾ।
ਚਲੋ ਠੀਕ ਆ, ਮੈਂ ਚੱਲਾਂ ਜੀ, ਬਾਏ, ਮੈਂ ਖੇਤ ਫੇਰ।
<laughs> Bye bye. ਬਸ ਬਿਲਕੁਲ ਹੌਲੀ ਹੌਲੀ ਨਜ਼ਾਰੇ ਨਾਲ ਕਲੱਚ ਛੱਡਣਾ। ਰੇਸ ਹਲਕੀ ਹਲਕੀ ਰੇਸ ਦੇ, ਹਲਕੀ ਹਲਕੀ। ਬਸ ਜੱਜਮੈਂਟ ਰੱਖੀ ਇੱਥੋਂ ਗੱਭਿਓਂ ਬਸ। ਠੀਕ ਆ।
ਉਹ ਬ੍ਰੇਕ ਕਿਹੜੀ ਆ ਜੀ?
ਹੈਂ? ਬ੍ਰੇਕਾਂ ਆ ਦੇ ਦੋ, ਉਹ ਜਿਹੜੀਆਂ। ਕਿੰਨਾ ਕੁ ਔਖਾ ਕਿਤੇ, ਹੈਂ? ਗੇਅਰ ਲਾ, ਤੀਜਾ ਗੇਅਰ ਲਾ ਹੁਣ। ਤੀਜਾ ਗੇਅਰ, ਕਲੱਚ ਦੱਬ ਕੇ, ਕਲੱਚ ਦੱਬ ਕੇ ਇੱਥੇ ਤੀਜਾ ਗੇਅਰ। ਚੱਲ। ਸਹੀ ਆ? ਹੈਗਾ ਕਿ ਔਖਾ ਕੁਛ? ਪੱਧਰਾ ਰੋਡ ਆ ਦੇਖ। ਆ ਆਪਣਾ ਢਾਬਾ ਆ ਗਿਆ। ਭਰਾ ਆਪਣਾ ਟਰੈਕਟਰ ਸਿੱਖਦਾ ਆ। ਦੇਖੀਂ ਇਧਰੋਂ ਆਉਂਦਾ ਤਾਂ ਨਹੀਂ ਕੁਛ?
ਇਹ ਸੌਖਾ ਹੀ ਆ ਭਾਜੀ।
ਹਾਂ, ਮੈਂ ਕਿਹਾ ਦੋ ਕੁ ਦਿਨ ਵਿਹਲੇ ਆ, ਚੱਲ ਵਿਹਲੇ ਵਿਹਲੇ ਭਰਾ ਨੂੰ ਟਰੈਕਟਰ ਦਵਾ ਦਈਏ, ਹੈ ਨਾ ਇਹ?
ਹਾਂਜੀ, ਹਾਂਜੀ, ਫਿਰ ਨਿਕਲਣਾ ਆਪਾਂ, ਲੱਭ ਪਾ ਦੇ, ਲੱਭ।
ਹਾਂ।
ਰੱਛ ਪਾ ਦਿਆਂਗੇ, ਰੱਛ, ਰੱਛ।
ਹਾਂ, ਬਿਲਕੁਲ ਸਹੀ ਆ। ਸ਼ਹਿਰ ਮੈਂ ਕਿਹਾ ਗੇੜੀ ਲਾ ਚਲੀਏ ਟਰੈਕਟਰ ਤੇ ਮਾੜੀ ਜਿਹੀ। ਹੂੰ। ਆ।
ਲੈ ਵੇ ਫਿਲੌਰ ਆਇਆਂ ਨੂੰ ਮਿੱਤਰ ਮਿਲਿਆ ਆਪਣਾ ਪੁਰਾਣਾ। ਦੇਖੋ ਸਾਹਿਬ, ਕਿੱਦਾਂ ਵੇ?
ਵਧੀਆ ਜੀ, ਵਧੀਆ।
ਠੀਕ ਠਾਕ?
ਵਧੀਆ ਵਧੀਆ ਭਰਾ।
ਤੇ ਮਨਜੀਤ ਵਾਲਿਆਂ ਦੇ ਤਾਂ ਆਪਣਾ ਡੇਰਾ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ। ਇੱਕ ਗੇੜਾ ਇੱਥੇ ਦਾ ਸਾਰੀ ਦਿਹਾੜੀ 'ਚ। ਉਧਰੋਂ ਆਇਆ ਭਰਾਵਾ, ਬਾਜ਼ਾਰ ਵੱਲੋਂ ਆਇਆ ਪਹਿਲਾਂ, ਉਧਰੋਂ ਸਮਾਨ ਜਿਹਾ ਲੈਣ ਵਾਲਾ ਸੀਗਾ, ਤਾਂ ਕਰਕੇ।
ਮੈਂ ਨਾ ਤੂੰ ਮੇਰੇ ਹਿਸਾਬ ਨਾਲ ਦੂਸਰੇ ਦਾ WhatsApp number ਤਾਂ ਹੈਗਾ ਹੀ ਆ ਮੇਰੇ ਕੋਲ ਤੇਰਾ।
ਆਹੋ ਆਹੋ, ਹੈਗਾ ਆ। ਲੈ ਲੈ ਵੇ ਮਿੱਤਰ ਪੁਰਾਣੇ ਟੱਕਰ ਗਏ ਆਪਾਂ ਨੂੰ ਅੱਜ, ਸ਼ਹਿਰ ਆਏ ਸੀਗੇ ਤੇ ਮਿੱਤਰ ਮਿੱਤਰ ਪਿਆਰੇ ਉਹ ਵੀ ਖੜੇ ਆ ਉਹਦੇ ਪੁਲ ਥੱਲੇ, ਨਾਕਾ ਲੱਗਾ ਆ, ਟਰੈਕਟਰ ਇੱਧਰ ਖੜਾ।
ਕਰਕੇ ਵੀ ਪੈਂਦਾ ਤੂੰ।
ਮੈਂ ਕਿਹਾ ਉੱਧਰ ਲਾ ਦਿੰਨੇ ਆ ਐਵੇਂ ਲੰਗਰ ਖਾ ਕੇ।
ਇਹਦੇ ਪੈ ਗਿਆ ਸਾਰਾ।
ਹਾਂ,
ਮੇਰੇ ਕੋਲ ਆਟੋ ਆ, ਮੈਂ
ਆ ਗਿਆ ਮੁੰਡਾ, ਕਹਿੰਦਾ ਮੈਂ ਲਿਜਾਣਾ ਟਰੈਕਟਰ। ਚਲੋ ਲੈ ਵੜ। ਆਪਣਾ ਮਿੱਤਰ ਆ, ਕਹਿੰਦਾ ਟਰੈਕਟਰ ਮੈਂ ਲਿਜਾਣਾ। ਮੈਂ ਕਿਹਾ ਚੱਲ, ਢਾਬੇ ਵਾਲਾ ਆਪਣਾ ਬਿੱਲਾ। ਮੈਂ ਕਿਹਾ ਟਰੈਕਟਰ ਤੂੰ ਲੈ ਚੱਲ। ਲੋ ਜੀ, ਆ ਗਿਆ ਚੌਧਰੀ।
ਹਾਂਜੀ, ਆ ਦੇਖ ਲਓ, ਜੈ ਜੈਬੀ ਨੇ ਮੇਰੇ ਬੈਗ 'ਚ ਪਾ।
ਅੱਛਾ, ਚੱਲ ਕੋਈ ਨੀ।
ਮੈਂ ਅੱਜ ਰੋਟੀ ਨਹੀਂ ਖਾਧੀ।
ਕਿੱਥੇ ਰਹਿ ਗਿਆ ਜੈ ਵੀਰ? ਕਿੱਥੇ ਰਹਿ ਗਿਆ? ਰੋਟੀ ਖਾਧੀ ਨਹੀਂ?
ਖਾਧੀ ਨਹੀਂ।
ਹੂੰ, ਕੁੱਟ ਖਾਣ ਵਾਲੇ ਕੰਮ ਕਰਦੇ ਤੁਸੀਂ। ਸਤਿ ਸ੍ਰੀ ਅਕਾਲ ਭਾਜੀ, ਕਿੱਦਾਂ ਫੇ? ਮਿਲਣਾ ਨਹੀਂ ਹੈਂ?
ਅਸੀਂ ਸਾਰੇ ਤਰਬੂਜ ਲਿਆ ਹੈ।
ਕਿੱਦਾਂ ਰਿਹਾ ਵੀ ਸਕੂਲ? ਲੈ ਬੈਗ ਲਾਵਾਂ, ਛੱਡ।
ਕਿੱਥੇ ਗਏ ਸੀ ਡਾਕਟਰ?
ਤੈਨੂੰ ਕਹਿੰਦੇ ਕਹਿ ਤਾ ਟਰੈਕਟਰ ਲੈ ਕੇ ਆਏ।
ਟਾਇਰ ਨਹੀਂ ਲੱਗੇ ਆ।
ਕਹਿੰਦੇ
ਟਾਇਰ ਲੱਗੇ ਆ।
ਕੀ ਬਣਿਆ?
ਟਾਇਰ ਲੱਗੇ ਆ।
ਕੀ ਬਣਿਆ?
ਤੈਨੂੰ ਸਾਰਾ ਭੇਤ ਰਹਿੰਦਾ ਹੈ ਨਾ, ਕਿੱਥੇ ਗਿਆ ਕਿੱਥੇ ਨਹੀਂ।
ਬਣਾਉਣੀ ਆ।
ਬੋਲਦਾ ਨਹੀਂ।
ਕੱਪੜੇ ਤਾਂ ਬਦਲ ਲਿਆ ਕਰੋ ਪਹਿਲਾਂ।
ਤੂੰ ਸਾਰਾ ਪਹਿਲਾਂ ਆਉਂਦੇ ਹੀ ਭੇਤ ਲਿਆ ਕਰਕੇ ਟਰੈਕਟਰ ਅੱਜ ਗਿਆ ਕਿਤੇ ਜਾਂ ਗੱਡੀ ਗਈ, ਹੈਨਾ?
ਡਾਕਟਰ ਗਿਆ।
ਟਰੈਕਟਰ ਗਿਆ ਅੱਜ, ਪਤਾ ਲੱਗ ਗਿਆ ਹੋਇਆ ਟਾਇਰਾਂ ਤੋਂ।
ਇਹ ਤਾਂ ਕੁਛ ਲੋਕ ਥੋੜਾ ਲੱਗਦਾ।
ਆਹੋ, ਟਾਇਰਾਂ ਵਾਲੇ ਪੱਕਾ ਥੇ ਆ, ਟਾਇਰ ਮਾੜਾ ਮੋਟਾ ਲੱਗਾ ਹੋਊਗਾ ਕਿਤੇ, ਕੱਲ ਦਾ ਵੀ ਲੱਗਾ ਹੋ ਸਕਦਾ।
ਨਹੀਂ।
ਹੂੰ।
ਅੱਜ ਨਾ ਜਾ।
ਹੂੰ।
ਆਏ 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 ਆਏ। ਪਹਿਲਾਂ ਪੁੱਤ ਕੱਪੜੇ ਚੇਂਜ ਕਰੀਦੇ ਹੁੰਦੇ ਆ ਕੇ।
ਮੈਂ ਵੀ ਖਾਣਾ। ਮੈਂ ਵੀ ਖਾਣਾ। ਹੂੰ ਜੀ ਜੀ।
ਲਿਆਓ ਦੇਖ ਲੈਨੇ ਖਾ ਕੇ। ਵਾਟਰਮੈਲਨ।
ਹੂੰ। ਸਵਾਦ ਆ।
ਕੀ ਕਹਿੰਦੇ ਇਹਨੂੰ? ਇਹਨੂੰ ਕੀ ਕਹਿੰਦੇ ਆ?
ਆਪਣਾ ਬਲੌਗ ਜੀ ਵਿੱਚੇ ਰਹਿ ਗਿਆ ਸੀਗਾ, ਸ਼ਹਿਰ ਜਾ ਕੇ ਬੈਟਰੀ ਡੈੱਡ ਹੋ ਗਈ ਫੋਨ ਦੀ ਤੇ ਉਹ ਚਾਰਜਰ ਟਰੈਕਟਰ ਵਾਲਾ ਖਰਾਬ ਹੋਇਆ, ਇਸ ਕਰਕੇ ਵਿੱਚੇ ਹੀ ਰਹਿ ਗਿਆ ਜੀ। ਥੋੜਾ ਜਿਹਾ ਸ਼ਹਿਰ ਸ਼ੂਰ ਨਹੀਂ ਦਿਖਾ ਹੋਇਆ, ਥੋੜਾ ਹੀ ਵਿੱਚ ਕਵਰ ਕਰ ਹੋਇਆ ਤੇ ਅਗਲੇ ਬਲੌਗ 'ਚ ਦਿਖਾ ਦਵਾਂ।